Dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਵੀਰ ਸੋਨੂ ਕੋਲ ਆਏ, ਆਓ ਲੈਨੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਬਹੁਤ ਵਧੀਆ ਵੀਰ ਜੀ।
ਕਾਰੋਬਾਰ?
ਬਹੁਤ ਵਧੀਆ ਜੀ।
ਨੰਬਰ, ਐਡਰੈਸ ਤੇ ਨਾਂ ਦੱਸ ਦਿਓ ਪਹਿਲਾਂ ਆਪਣਾ।
ਜੀ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ। ਹਾਂਜੀ। ਫੋਨ ਨੰਬਰ 9878401049।
ਹਾਂਜੀ।
168585435 ਵੀਰ ਜੀ।
ਹਾਂਜੀ।
ਦੋਵਾਂ ਨੰਬਰਾਂ ਤੇ WhatsApp।
ਤੇ ਕਿੰਨੇ ਪਸ਼ੂ ਅੱਜ ਵੀਰ ਜੀ?
ਪਸ਼ੂ ਆ ਬਹੁਤ ਵਧੀਆ ਵੀਰ ਜੀ, ਸਾਹੀਵਾਲ ਜਰਸੀ ਜੀ।
ਵੇਖੋ ਵੀਰ ਜੀ।
ਆ ਬਾਲਟੀ ਫੜਾਇਓ।
ਆ ਵੇਖੋ, ਕਰੇ ਲਾਇਓ ਵੀਰ ਜੀ ਬੱਚਾ।
ਬੱਚਾ ਲਾ ਕੇ ਵੀਰ ਜੀ ਤੁਹਾਨੂੰ ਵਿਖਾਉਂਦੇ ਆ।
ਪਰੇ ਹੋ ਜਾਓ ਵੀਰ ਜੀ।
ਇੱਕ ਮਿੰਟ, ਆ ਬਾਲਟੀ ਫੜੀ।
ਵੇਖੋ ਵੀਰ ਜੀ, ਬੱਚਾ ਲਾ ਕੇ ਦਿਖਾਉਣ ਲੱਗੇ, ਹੁਣੇ ਲਾਹੀ ਗੱਡੀ ਚੋਂ ਵੀਰ ਹੁਣਾਂ ਨੇ। ਵੇਖ ਲਓ ਵੀਰ ਜੀ, ਵੀਰ ਨੇ ਬੱਚਾ ਲਾ ਕੇ ਦਿਖਾਤਾ ਵਾ। ਕਰ ਦੋ ਵੀਰ ਜੀ ਵਿੱਚ ਚਵਾਈ ਥੋੜ੍ਹੀ ਥੋੜ੍ਹੀ ਕਰ ਦੋ ਤਸੱਲੀ।
ਬਾਕੀ ਵੀਰ ਜੀ ਬੜਾ ਵਧੀਆ ਲੱਗਾ, ਠੰਡੀ ਸੀਲ ਹੈ ਵੀਰ ਜੀ।
ਵੇਖ ਲਓ ਵੀਰ ਜੀ, ਵੀਰ ਨੇ ਚੈੱਕ ਕਰਾ ਕੇ ਦਿਖਾਤੀ ਆ। ਵੀਰ ਕਹਿੰਦਾ ਮੁੜ ਕੇ ਕੋਈ ਕਵੇ ਨਾ। ਉੱਦਾਂ ਮਾੜੀ ਜੀ ਕੈਮਰੇ ਤੋਂ ਤੇ ਗੱਡੀ ਤੋਂ ਉਤਰੀ ਤਾਂ ਡਰਦੀ, ਉੱਦਾਂ ਕੋਈ ਗੱਲਬਾਤ ਨਹੀਂ, ਠੰਡੀ ਸੀਲ ਆ ਵੀਰ ਜੀ। ਵੀਰ ਵੇਖ ਲਓ, ਧਾਰਾਂ ਮਾਰ ਕੇ ਦਿਖਾਤੀਆਂ ਵੀਰ ਨੇ। ਵੰਗਾ ਖੋਲ ਦੋ ਵੀਰ ਜੀ।
ਵੀਰ ਜੀ, ਉਹ ਵੇਖ ਲਓ, ਗੱਡੀ ਵਿਖਾ ਦਿਓ ਵੀਰ ਜੀ ਹੁਣ।
ਉਹ ਵਿਖਾਈ ਵੀਰ ਜੀ, ਆ ਵੇਖੋ ਵੀਰ ਜੀ, ਵੰਗਾ ਵੀ ਵੀਰ ਹੋਣਾਂ ਖੋਲਤਾ। ਵੀਰ ਕਹਿੰਦਾ ਇੱਕ ਵਾਰੀ ਤਸੱਲੀ ਕਰਾ ਦਈਏ, ਕੋਈ ਕਵੇ ਨਾ। ਮਾੜੀ ਜੀ ਡਰਦੀ ਤਾਂ ਕਰਕੇ ਕਰਦੀ, ਗੱਡੀ 'ਚੋਂ ਉਤਰੀ ਵੀਰ ਹੋਣਾਂ ਆਉਂਦੇ ਧਾਰਾਂ ਮਾਰਨ ਲੱਗ ਪਏ ਆ। ਓਪਰੇ ਥਾਂ ਤੇ ਆਣ ਕੇ ਡੰਗਰ ਬਦੋ ਬਦੀ ਡਰਦਾ ਵੀਰ ਜੀ, ਤਰਾਇਓ ਇਹਨੂੰ।
ਪਤਾ ਤੁਸੀਂ ਵੀ ਸਿਆਣੇ, ਚਲੋ ਇੱਕ ਮਿੰਟ ਜੀ। ਕੈਮਰੇ ਤੋਂ ਡਰਦਾ ਡੰਗਰ। ਤੁਰਦੀ ਨਹੀਂ, ਵੇਖ ਲਓ, ਐਡੀ ਠੰਡੀ ਆ ਵੀਰ ਜੀ।
ਵੀਰ ਜੀ ਡਰਦੀ ਮਾੜੀ, ਜਾਣ ਦੋ, ਜਾਣ ਦੋ ਵੀਰ ਜੀ, ਜਾਣ ਦੋ। ਲੈ ਆਓ ਵੀਰ ਜੀ।
ਥੱਲੇ ਬਹਿ ਕੇ ਚੱਡਾ ਵਿਖਾਣਾ ਤਾਂ ਬਹਿ ਕੇ ਥੱਲੇ।
ਹਾਈ ਖਿਲਾਰ ਦੋ ਵੀਰ ਜੀ।
ਵੀਰ ਜੀ ਵਧੀਆ ਵੈੜ, ਥਣ ਦੇ ਵਿੱਚ ਚੌਗੀ।
ਵੇਖ ਲਓ ਵੀਰ ਜੀ। ਆਉਣ ਦੋ ਵੀਰ ਜੀ, ਕੋਈ ਗੱਲ ਨਹੀਂ। ਵੀਰ ਜੀ, ਉਹ ਗੱਡੀ 'ਚ ਉਤਰੀ ਤਾਂ ਵੀਰ ਕਹਿੰਦਾ ਮਾੜੀ ਜੀ ਡਰਦੀ, ਤਾਂ ਕੋਈ ਗੱਲਬਾਤ ਨਹੀਂ, ਠੰਡੀ ਸੀਲ ਆ।
ਵਿਖਾਤਾ ਵਾ, ਚਵਾ ਵਿਖਾਤਾ ਵੀਰ ਜੀ।
ਚਵਾ ਦੇ ਵੀਰ ਜੀ ਤੁਹਾਡੇ ਸਾਹਮਣੇ ਹੁਣੇ ਹੀ ਦਿਖਾਇਆ, ਧਾਰਾਂ ਮਾਰ ਕੇ ਦਿਖਾਈਆਂ।
ਵੀਰ ਜੀ ਵਿਖਾਈ ਆ।
ਵੀਰ ਜੀ, ਜਿਹੜਾ ਖੜੂਗਾ ਯਾਦ ਹੀ ਕਰੂਗਾ, ਦੁੱਧ ਮੱਝਾਂ ਵਰਗਾ ਸੰਘਣਾ, 5.5 ਫੈਂਟ ਆਉਂਦੀ ਜੀ।
5.5 ਫੈਂਟ ਆਉਂਦੀ ਹੈ।
ਦੁੱਧ ਹੈਗਾ ਜੇ 10 ਨਾ ਲਾਓ, 9 ਲੀਟਰ ਦੀ ਗਰੰਟੀ।
ਇਹ ਵੀਰ ਜੀ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਅੱਜ 15 ਦਿਨਾਂ ਦੀ।
15 ਦਿਨਾਂ ਦੀ ਵੀਰ ਕਹਿੰਦਾ ਸੂਈ ਆ।
ਹਾਂਜੀ।
ਵੀਰ ਜੀ ਠੰਡੀ ਸੀਲ ਆ। ਵੀਰ ਕਹਿੰਦਾ ਮਾੜੀ ਗੱਡੀ ਵਿੱਚ ਉਤਰਨ ਕਾਰਨ ਮਾੜੀ ਜੀ ਡਰਦੀ ਆ, ਤਾਂ ਕੋਈ ਗੱਲਬਾਤ ਨਹੀਂ ਆ, ਤਸੱਲੀ ਕਰਕੇ ਚਵਾ ਚੂ ਕੇ
ਦੋ ਡੰਗ ਤਸੱਲੀ ਕਰਕੇ ਖੜੇ।
ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਆ?
ਮੁੱਲ ਵੀਰ ਜੀ ਛੋਟਾ ਜਿਹਾ 30,000 ਰੁਪਈਆ।
30,000 ਕਰੋ ਮਾਣ।
2000 ਛੱਡ ਦਾਂਗੇ।
28,000।
28,000 ਦੀ ਦੇ ਦਈਏ?
ਨਹੀਂ, ਹੋਰ ਕਰੋ ਮਾਣ।
ਚਲੋ ਜੀ, 27,000 ਦੀ ਦੇ ਦਾਂਗੇ।
27,000 ਦੀ ਵੀਰ ਕਹਿੰਦਾ ਦੇ ਦਾਂਗੇ।
ਹਾਂਜੀ।
ਨਾ 27 ਨਾ 25, 26,000 ਦੀ ਜਾਣ ਦੋ।
ਚਲੋ ਠੀਕ ਹੈ, ਦੇਤੀ।
ਠੀਕ ਆ ਵੀਰ ਜੀ।
ਦੇਤੀ ਦੇ।
ਵੀਰ ਵੇਖੋ ਵੀਰ ਜੀ, ਵੀਰ ਨਾਲ ਬਹੁਤ ਜ਼ਿਆਦਾ ਰੇਟ ਕੀਤਾ। ਸੱਜਰ ਤਾਜੀ ਸੂਈ ਵਹਿੜ ਆ, ਜਰਸੀ ਕ੍ਰਾਸ ਚ ਆ ਜਾਂਦੀ ਆ, ਦੁੱਧ ਵੀ ਇਹਦਾ ਪੂਰਾ ਸੰਘਣਾ ਹੁੰਦਾ ਮਈਆਂ ਵਰਗਾ।
ਵੀਰ ਜੀ, ਕੋਈ ਵੀ ਪੈਸੇ ਖਰਚੇ ਭੁੱਲ ਜੂਗਾ ਜਿੰਨੇ ਦੀ।
ਹਾਂਜੀ ਹਾਂਜੀ ਵੀਰ ਜੀ, ਪਰਲੀ ਵੇਖੀ ਫਿਰ।
ਹਾਂਜੀ, ਆਪਾਂ ਪਰਲੀ ਵੇਖੀ ਵੀਰ ਜੀ, ਉਹਦੇ ਪੈਸੇ ਪੈ ਗਏ ਖਾਤੇ 'ਚ, ਵੀਰਾਂ ਖੜਨੀ 12 1 ਵਜੇ।
ਪਰਲੀ ਵੇਖੀ ਜੇ ਵੀਰ ਜੀ।
ਠੀਕ ਹੈ, ਠੀਕ ਹੈ ਵੀਰ ਜੀ।
ਬੜੀ ਕਿਰਪਾ ਬਾਬੇ ਦੀ, ਦੋ ਵਿਕਦੀਆਂ ਜਾਂਦੀਆਂ ਰੋਜ਼।
ਰੋਜ਼ ਵੀਰ ਜੀ ਪਿਆਰ ਵੀਰ ਭੈਣ ਭਰਾ ਇੰਨਾ ਦੇਣ ਡੇ, ਵੇਲੋ ਰੋਜ਼ ਮਾਲ ਵੇਚਣ ਡੇ ਆ ਵੀਰ ਜੀ, ਸੱਚਾਈ ਤੌਰ ਤੇ ਕੰਮ ਕਰਨ ਡੇ, ਝੂਠ ਮਾਰ ਕੇ ਡੰਗਰ ਨਹੀਂ ਕਦੇ ਵੇਚਿਆ।
ਚਲੋ ਵਧੀਆ ਵੀਰ ਜੀ, ਮਹਾਰਾਜ ਵੇਚਣਾ ਚਾਹੀਦਾ। ਹਾਂਜੀ ਹਾਂਜੀ ਵੀਰ ਜੀ।
ਵੀ ਇੰਨਾ ਚਾਅ ਵਾ ਕਿ ਮਹਾਰਾਜ ਦੀ ਕਿਰਪਾ, ਰਾਤ ਦਿਨ ਨਹੀਂ ਸੌਂਦਾ ਮੁੰਡਾ, ਇੰਨੀ ਮਿਹਨਤ ਕਰਦਾ।
ਹਾਂਜੀ, ਜੋ ਜੋ ਵੀਰ ਜੀ ਜੋ ਵੀਰ ਜੀ ਹੈਗਾ ਉਹ ਦੱਸੀਦਾ ਵਾ।
ਨਹੀਂ ਨਹੀਂ, ਦੱਸਣਾ ਵੀ ਚਾਹੀਦਾ ਵੀਰ ਜੀ।
ਹਾਂਜੀ, ਅਗਲੇ ਦੇ ਘਰੇ ਆ ਕੇ ਵੀਰ ਜੀ ਦੁੱਧ ਨਿਕਲੇ।
ਵੀਰ ਜੀ, ਦੱਸਿਓ ਐਡਰੈਸ, ਨਾਂ ਤੇ ਨੰਬਰ।
ਸੋਨੂ ਜੇ, ਪਿੰਡ ਭੂਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ।
ਫੋਨ ਨੰਬਰ 9878401049।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।